ਬਾਈ ਦੇ ਹੁੰਦਿਆਂ ਤਾਂ ਆਪਾਂ ਨੂੰ ਕੋਈ ਪਰਵਾਹ ਨਹੀਂ ਗੀ ਮੁੰਡਿਆ।
ਬਿਲਕੁਲ।
ਬਾਈ ਦਾ ਐਨ ਫੁੱਲ ਹੱਥ ਆਪਣੇ ਪਿੱਛੇ ਆ, ਠੀਕ ਹੈ? ਤੇ
ਆਪਣੀ ਹਵਾ ਵੱਲ ਕੋਈ ਦੇਖ ਨਹੀਂ ਸਕਦਾ ਬਾਈ।
ਚੱਲ ਪੈਗ ਲਾ, ਕੋਈ ਗੱਲ ਨਹੀਂ, ਬਾਈ ਨੇ ਆ ਜਾਣਾ ਵਾ, ਬਾਈ ਨੇ ਆਪਾਂ ਸਾਰਾ ਕੁਝ ਪੁੱਛਣਾ ਦੱਸਣਾ ਵਾ, ਠੀਕ ਹੈ?
ਬਾਈ।
ਐਨ ਫੁੱਲ ਬਾਈ ਦੀ ਸਪੋਰਟ ਆ, ਸਾਰਾ ਪਿੰਡ ਚਰਚਾ ਕਰਦਾ ਵਾ, ਠੀਕ ਹੈ? ਐਨ ਪੋਸਟਰ ਤੇ ਜਿਹੜੇ ਜਲਣ ਵਾਲੇ ਜਲਦੇ ਪਏ ਆ, ਠੀਕ ਹੈ? ਐਨ ਪੂਰੇ ਬਾ ਬਾ ਬਾਈ ਸਰਪੰਚੀ ਬਾਈ ਨੂੰ ਆਉਣੀ ਚਾਹੀਦੀ ਹੈ ਬਸ।
ਮੱਚਣ ਵਾਲਿਆਂ ਨੇ ਤਾਂ ਮੱਚਣਾ ਹੀ ਆ। ਚੜਾਈ ਬਾਈ ਦੀ।
ਤੂੰ ਕੰਮ ਕਰਤਾ ਸੀ ਨਾ ਉਹ ਸਾਰਾ ਓਕੇ ਹੈ ਨਾ, ਮੁੰਡੇ ਐਨ ਸੈੱਟ ਕਰਦੇ ਨੇ ਜੀ ਪੂਰੇ।
ਘਰ ਘਰ ਨਸ਼ਾ ਪਹੁੰਚਾਤਾ।
ਬਸ
ਬਸ ਸਟਾਪ ਕਰ ਲਾ। ਓਏ ਹਾਂ ਮਾਲਕੋ, ਸਮਾਨ ਸਮੂਨ ਭੇਜੋ ਯਾਰ, ਭੈਣ ਨਾ ਕੱਲ੍ਹ ਨੂੰ ਵੋਟਾਂ ਪੈਣੀਆਂ ਤੇ ਮੇਰੇ ਕੋਲ ਯਾਰ ਸਾਰਾ ਪੈਸੇ ਦੀ ਨਾ ਟੈਨਸ਼ਨ ਲਓ, ਪੈਸਾ ਤਾਂ ਪਾਣੀ ਵਾਂਗੂ ਬਹਾ ਦਾਂਗੇ। ਮੇਰੇ ਕੋਲ ਪੂਰਾ ਸਮਾਨ ਆਵੇ, ਸਮਾਨ ਭਰ ਭਰ ਭੈਣ ਨਾ ਗੱਡੀਆਂ 'ਚ ਭੇਜ ਦਿਓ। ਤੇ ਮੈਂ ਪੂਰਾ ਜਾਣੀ ਦੀ ਮੰਨ ਲਾ ਵੀ ਕਿਸੇ ਵੀ ਹਾਲਤ ਦੇ ਵਿੱਚ ਸਰਪੰਚੀ ਛੱਡਣੀ ਨਹੀਂ ਤੇ ਆਪਦੇ ਨਾਂ ਦੇ ਨਾਲ ਸਰਪੰਚੀ ਲਾਉਣੀ ਲਾਉਣੀ ਆ। ਐਤਕੀਂ ਸਰਪੰਚੀ ਮੰਨ ਲਾ ਪੂਰੀ ਐਨ ਪੈਸੇ ਦੇ ਜ਼ੋਰ 'ਤੇ ਜਿੱਤਣੀ ਜਿੱਤਣੀ ਆ। ਤੇ ਨਾਲ ਮੁਖਤਿਆਰ ਸਿੰਘ ਦੀਆਂ ਜੇ ਨਾ ਗੋਡੀਆਂ ਲਵਾਤੀਆਂ ਤੇ ਮੇਰਾ ਨਾਂ ਵੀ ਜੈਲਾ ਨਹੀਂ ਹੈਗਾ। ਤੇ ਐਤਕੀਂ ਬਾਈ ਨਸ਼ਾ ਤੁਸੀਂ ਪੈਸੇ ਦੀ ਟੈਨਸ਼ਨ ਨਾ ਲਓ, ਪੈਸੇ ਦੀ ਤਾਂ ਮੈਂ ਹਨੇਰੀ ਲਿਆ ਦੂੰ, ਪੈਸਾ ਆਪਣੇ ਕੋਲ ਬਹੁਤ ਆ। ਪਰ ਨਸ਼ਾ ਤੁਹਾਡਾ ਜਿੰਨਾ ਵੀ ਨਸ਼ਾ, ਦਾਰੂ, ਸਮਾਨ, ਜੋ ਵੀ ਜਿੰਨੇ ਵੀ ਤਰ੍ਹਾਂ ਦੀਆਂ ਗੋਲੀਆਂ ਗਾਲੀਆਂ ਸਾਰਾ ਕੋਲ ਭੇਜੋ, ਮੈਂ ਪੂਰੇ ਪਿੰਡ ਨੂੰ ਨਸ਼ਾ ਹੀ ਨਸ਼ਾ ਕਰ ਦੂੰ। ਤੇ ਬਾਈ ਮੈਂ ਸਰਪੰਚੀ ਹੱਥੋਂ ਨਹੀਂ ਜਾਣ ਦੇਣੀ, ਐਤਕੀਂ ਸਰਪੰਚੀ ਜਿੱਤਣੀ ਜਿੱਤਣੀ ਆ, ਚਾਹੇ ਜੋ ਮਰਜ਼ੀ ਹੋ ਜੇ। ਭੇਜ ਕਰਾਂ ਤੇ ਆਪਾਂ ਸਰਪੰਚੀ ਲੈਣੀ ਲੈਣੀ ਆ। ਉਹ ਮੈਂ ਕਿਹਾ ਤੁਸੀਂ ਸਰਪੰਚ, ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ ਪੈਸੇ ਪੂਸੇ ਦੀ, ਪੈਸੇ ਤਾਂ ਤੁਹਾਨੂੰ ਮੁੰਡੇ ਦੇ ਹੱਥ ਅੱਜ ਰਾਤ ਨੂੰ ਭੇਜ ਦੇਣਾ। ਤੁਸੀਂ ਸਮਾਨ ਭੇਜੋ, ਮੇਰੇ ਬੰਦਿਆਂ ਨੇ ਜਿੰਨਾ ਸਮਾਨ ਸੀ ਸਾਰਾ ਐਨ ਪੂਰਾ ਐਨ ਵੰਡਤਾ। ਤੇ ਬਾਈ ਜੋ ਮਰਜ਼ੀ ਹੋ ਜੇ, ਚਾਹੇ ਪਿੰਡ ਦੇ ਵਿੱਚ ਦਸ ਬੰਦੇ ਵੀ ਮਾਰਨੇ ਪੈ ਗਏ ਨਾ, ਮੈਂ ਮਾਰ ਦੂੰ। ਤੇ ਪਰ ਸਰਪੰਚੀ ਆਪਾਂ ਨਾਂ ਦੇ ਮਗਰ ਗੱਡੀ 'ਤੇ ਐਨ ਟੌਰ ਨਾਲ ਤੇ ਜੱਦੇ ਜਿੱਤ ਕੇ ਗੱਡੀ ਦੇ ਉੱਤੇ ਪਹਿਲਾਂ ਸਰਪੰਚੀ ਲਿਖਾਉਣੀ ਆ। ਤੇ ਸਰਪੰਚੀ ਆਪਾਂ ਬਾਈ ਕਿਸੇ ਹੱਥੋਂ ਜਾਣ ਨਹੀਂ ਦੇਣੀ। ਸਰਪੰਚੀ ਤਾਂ ਬਾਈ ਐਤਕੀਂ ਘਰੇ ਲਿਆਉਣੀ ਹੀ ਲਿਆਉਣੀ ਆ। ਕੋਈ ਨਾ, ਚੱਲ ਭੇਜੋ ਫਿਰ ਸਮਾਨ ਭੇਜੋ, ਪੈਸੇ ਤੁਹਾਨੂੰ ਮੁੰਡੇ ਹੱਥ ਭੇਜਦਾ ਮੈਂ, ਠੀਕ ਆ? ਭੇਜੋ ਕਰਾਂ। ਓਏ ਹਾਂ ਵੀ ਮੁੰਡਿਓ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਹੋ? ਸੈੱਟ ਹੋ?
ਹਾਂਜੀ ਹਾਂਜੀ, ਠੀਕ ਆ ਜੀ,
ਹਾਂਜੀ ਹਾਂਜੀ
ਠੀਕ ਆ, ਲੈਨੇ ਆ ਨਜ਼ਾਰੇ
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ ਜੀ,
ਐਨ ਮੈਂ ਕਹਿੰਦਾ ਬਾਈ ਜੀ
ਹੈਂ
ਤੁਹਾਡੇ ਰਾਹ 'ਚ ਨਜ਼ਾਰੇ ਹੀ
ਓਕੇ ਆ, ਕਿਰਪਾ ਤੁਹਾਡੀ ਜੀ।
ਹੈਂ
ਲੈਣੇ ਆਪਾਂ।
ਮੈਂ ਕਹਿੰਦਾ ਕਿਰਪਾ ਜੀ ਤੁਹਾਡੀ।
ਤੇ ਬਣਤਾ ਫਿਰ ਪੂਰਾ ਪਿੰਡ 'ਚ।
ਮੈਂ ਕਹਿੰਦਾ ਬਾਈ ਜੀ, ਪਿੰਡ 'ਚ ਨਸ਼ਾ ਹੀ ਨਸ਼ਾ ਕਰਤਾ ਸਾਰੇ ਪਾਸੇ।
ਆ ਬਸ ਠੀਕ ਆ, ਠੀਕ ਆ।
ਐਨ ਬਾਈ ਤੁਹਾਡੀ ਤਾਂ ਐਨ ਚਰਚਾ ਐਨ ਓਕੇ ਹੋਈ ਪਈ ਗੱਲਬਾਤ ਬਾਈ ਜੀ, ਪੋਸਟਰ ਸਾਰਾ ਕੁਝ ਐਨ
ਜਿਹੜਾ ਬੋਲੂ ਉਸੇ।
ਪੋਸਟਰ ਸਾਰੇ ਲਾਤੇ।
ਸਾਰੇ। ਮੈਂ ਕਹਿੰਦਾ ਬਾਈ ਨਾਲ ਦੇ ਪਿੰਡਾਂ 'ਚ ਜਿੰਨੇ ਵੀ ਨੇੜੇ ਤੇੜੇ ਪਿੰਡ ਪਿੰਡ ਆ, ਠੀਕ ਆ, ਸਾਰਿਆਂ 'ਚ ਪੋਸਟਰ ਲਾਤੇ ਆ, ਠੀਕ ਆ। ਆਪਣੇ ਪਿੰਡ ਦੇ ਵਿੱਚ ਸਾਰੇ, ਠੀਕ ਹੈ
ਬਾਈ ਮੈਨੂੰ ਚਾਹੇ ਜੋ ਜਿੰਨਾ ਸਮਾਨ ਚਾਹੀਦਾ ਜਿੰਨਾ ਮਰਜ਼ੀ ਵੰਡੋ, ਤੇ ਪਰ ਐਤਕੀਂ ਮੈਂ ਸਰਪੰਚੀ ਜਿੱਤਣੀ ਜਿੱਤਣੀ ਆ।
ਬਾਈ, ਸਮਾਨ ਸਾਰੇ ਆਪਾਂ ਸਾਰੇ ਆਪਾਂ ਮੁੰਡਿਆਂ ਨੂੰ, ਜਿੰਨੇ ਮੁੰਡੇ ਆ, ਜਿੰਨੇ ਸਾਰੇ ਆਪਾਂ ਜਿੰਨੇ ਖਾਣ ਪੀਣ ਵਾਲੇ, ਸਾਰਿਆਂ ਨੂੰ ਆਪਾਂ ਸਮਾਨ ਪਹੁੰਚਾਤਾ ਵਾ, ਠੀਕ ਹੈ? ਪਰ ਇੱਕ ਘਰੇ ਨਹੀਂ ਬਾਈ ਜੀ ਗਿਆ ਗਾ ਬਸ।
ਉਹ ਭੈਣ ਨੂੰ ਉਹ ਕਿਹੜਾ ਘਰ ਆ ਗਿਆ?
ਓਏ ਉਹੀ ਬਾਈ ਜਿਹੜਾ ਤੁਹਾਡੇ ਵਿਰੁੱਧ ਖੜਾ ਬੈਂਚੀ ਬੰਦਾ।
ਆ
ਉਹ
ਕੋਈ ਬੰਦੇ ਦੇ ਨਹੀਂ ਗਿਆ ਹੈਗਾ।
ਓਏ ਉਹਦੇ ਤਾਂ ਜੱਦੇ ਕੱਲ ਨੂੰ ਸਰਪੰਚੀ ਜਿੱਤ ਗਿਆ ਨਾ, ਉਹਦੇ ਤਾਂ ਇਹੋ ਜਿਹਾ ਟੀਕਾ ਪੰਜਾਂ ਸਾਲਾਂ ਲਈ ਲਾਉਂਗਾ ਨਾ, ਤੇ ਸਾਲਾ ਪੰਜਾਂ ਸਾਲਾਂ ਤੱਕ ਝਾਕਦਾ ਰਹੂਗਾ ਮੇਰੇ ਅੰਨੀ।
ਉਹ ਬਸ ਬਾ ਉਹੀ ਬੰਦਾ ਬਾਈ ਉਹਦੇ ਘਰੇ ਨਹੀਂ ਗਿਆ ਹੈਗਾ, ਬਾਕੀ ਸਾਰਿਆਂ ਦੇ ਓਕੇ ਆ ਗੱਲ।
ਉਹਦੀਆਂ ਤਾਂ ਗੋਡੀਆਂ ਲਵਾਉਣ, ਉਹਦੀਆਂ ਗੋਡੀਆਂ ਲਵਾਉਣ ਕਰਕੇ ਤਾਂ ਵੀਹ ਲੱਖ ਰੁਪਈਆ ਖਰਚਣਾ।
ਬਾਈ ਜੀ ਸਰਪੰਚੀ ਬਾਬਾ ਜੀ, ਬਾਈ ਜੀ ਇੱਕ ਆਪਾਂ ਕੰਮ ਕੱਢਣਾ ਜੀ, ਬਸ ਤੁਹਾਡੇ ਸਰਪੰਚੀ ਆ ਲੈਣ ਦੋ ਤੁਹਾਡੀ, ਬਸ ਆਪਾਂ
ਪਤੰਦਰੋ ਤੁਸੀਂ ਨਜ਼ਾਰੇ ਲਓ ਨਜ਼ਾਰੇ। ਓਏ ਤੁਸੀਂ ਸਰਪੰਚੀ ਆ ਲੈਂਦੇ ਤੇ ਬੁੜੀਆਂ ਬੜੀਆਂ ਨੂੰ ਕੀ ਕੀਤਾ ਤੁਸੀਂ? ਬੁੜੀਆਂ ਨੂੰ ਠੰਡੇ ਠੁੰਡੇ
ਬੁੜੀਆਂ ਨੂੰ ਠੰਡੇ ਦੇਤੇ ਆ ਜੀ, ਬਸ
ਪਿਆ ਤੇ ਜੀ, ਪਿਆ ਤੇ।
ਤੇ ਸਾਲਿਓ ਕੋਈ ਸੇੜ ਸੂੜ ਖਾਨੀ ਤਾਂ ਨਹੀਂ ਕੀਤੀ?
ਸੇੜਖਾਨੀ ਨਹੀਂ ਬਾਈ ਜੀ ਕੀਤੀ ਗਈ, ਬਸ ਦੋ ਤਿੰਨ ਬੁੜੀਆਂ ਨਿਗਾਹ ਦੇ ਵਿੱਚ ਉਹਨਾਂ ਦਾ ਆਪਾਂ ਕੰਮ ਕੱਢਣਾ ਬਸ।
ਓਏ ਪਹਿਲਾਂ ਸਰਪੰਚੀ ਹੱਥ ਤਾਂ ਲੈਣ ਦਿਓ ਪਤੰਦਰੋ, ਫਿਰ ਜੋ ਕੁਝ ਮਰਜ਼ੀ ਕਰਿਓ।
ਸਰਪੰਚੀ ਉਹ ਬਾਈ ਜੀ ਸਰਪੰਚੀ ਵੀ ਆਜੂ, ਟੈਨਸ਼ਨ ਦੀ ਗੱਲ ਨਾ ਲਓ ਤੁਸੀਂ, ਠੀਕ ਹੈ,
ਓਏ ਤੁਸੀਂ ਜੋ ਕੁਝ ਮਰਜ਼ੀ ਕਰਿਓ ਫਿਰ
ਚੱਕੋ ਬਾਈ ਜੀ,
ਸਰਪੰਚੀ ਵੀ
ਕੋਈ ਨਾ।
ਪੈਗ ਲਾਓ।
ਆਜੂ।
ਐ ਚੱਕੋ ਕਰਾਂ ਲੈ ਵੀ ਇੱਕ ਗਿਰੀ ਸਰਪੰਚੀ। ਉਹ ਮੁੰਡਿਓ ਠੰਡੇ ਰਿਓ, ਮੈਂ ਤੁਹਾਨੂੰ ਕਹਿਣਾ ਕੋਈ ਬੁੜੀਆਂ ਨੂੰ ਪਿੰਡ 'ਚ ਬੁੜੀਆਂ ਨਾਲ ਛੇੜਛਾੜ ਦੀ ਖਾਨੀ ਨਹੀਂ ਕਰਨੀ।
ਬਾਈ ਜੀ
ਐ ਗਿਰੀ ਮੈਨੂੰ ਸਰਪੰਚੀ ਮਾਰ ਲਿਓ, ਫਿਰ ਭੈਣ ਨੂੰ ਜੋ ਕੋਈ ਮਰਜ਼ੀ ਕਰ ਲਿਓ, ਠੀਕ ਆ?
ਬਾਈ ਜੀ ਉਹਨਾਂ ਟਾਈਮ ਆਪਾਂ ਠੰਡੇ ਹੀ ਆ ਜਿੰਨਾ ਟਾਈਮ ਸਰਪੰਚੀ ਨਹੀਂ ਆਪਣੇ, ਤੇ
ਹਾਂ ਬਸ ਠੰਡੇ ਰਿਓ, ਠੀਕ ਆ ਨਾ? ਜੋ ਕੁਛ ਮਰਜ਼ੀ ਕਰੋ, ਮੈਂ ਬੈਠਾ ਤੁਹਾਡੇ ਮਗਰ ਫਿਰ।
ਜਿੱਦਣ ਸਰਪੰਚੀ ਆ ਗਈ ਨਾ ਬਸ ਹੱਥ 'ਚ ਤੁਹਾਡੇ, ਬਾਅਦ ਕੰਮ ਇਹੋ ਜਿਹੇ ਕੱਢਣੇ ਬਾਈ ਜੀ ਆਪਾਂ, ਠੀਕ ਹੈ।
ਉਹ ਮੈਂ ਕਹਿੰਦਾ ਜਿਹੜਾ ਕੁਛ ਮਰਜ਼ੀ ਕਰਿਓ, ਇੱਕ ਗਿਰੀ ਜੱਲੇ ਦੀ ਸਰਪੰਚੀ ਐ ਐ ਆ ਪਿੰਡ 'ਚ ਪੂਰੇ ਜੱਲਾ ਜੱਲਾ ਹੀ ਹੋਵੇ।
ਐਨ ਜੈਲਾ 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 ਹੋਈ ਪਈ ਆ ਬਾਈ ਪਿੰਡ ਦੇ ਵਿੱਚ, ਜੈਲਾ ਜੈਲਾ ਮੱਚਣ ਵਾਲੇ ਮੱਚੀ ਜਾਂਦੇ ਆ ਬਾਈ ਜੀ, ਠੀਕ ਹੈ। ਜਿਹੜੇ ਖੁਸ਼ ਆਉਣ ਵਾਲੇ ਹੋਣ ਵਾਲੇ ਆ ਉਹ ਖੁਸ਼ ਹੋਈ ਜਾਂਦੇ, ਠੀਕ ਹੈ।
ਉਹ ਕੋਈ ਨਾ,
ਜਿਹੜੇ ਮੁੰਡੇ ਅੱਜ ਦੇ ਨਵੇਂ ਆਪਣਾ ਸਮਾਨ ਸਮੂਨ ਗੋਲੀਆਂ ਗੱਪੇ ਚਿੱਟਾ ਸਭ ਬਾਈ ਜੀ ਐਨ ਮੁੰਡਿਆਂ ਨੂੰ ਫੁੱਲ ਮਿਲਦਾ ਵਾ
ਬਸ ਠੀਕ ਆ ਠੀਕ ਆ,
ਚੱਕਦਾ ਕੰਮ ਜਰਾ
ਦਾਰੂ, ਠੀਕ ਹੈ।
ਖਿੱਚ ਕੇ ਰੱਖੋ ਕੰਮ ਖਿੱਚ ਕੇ।
ਬਾਈ ਜੀ।
ਤੇ ਬਈ ਕੱਲ੍ਹ ਦਾ ਦਿਨ, ਅੱਜ ਦਾ ਦਿਨ ਹੀ ਆ, ਕੱਲ੍ਹ ਨੂੰ ਵੋਟਾਂ ਤੇ ਖਿੱਚ ਕੇ ਰੱਖੋ ਕੰਮ।
ਹਾਂਜੀ ਬਾਈ ਜੀ ਐਨ ਪੂਰਾ ਓਕੇ ਆ ਜੀ, ਹਾਂਜੀ ਐਨ ਪੂਰਾ ਖਿੱਚ ਕੇ ਰੱਖਿਆ ਹੋਇਆ ਕੰਮ ਜੀ, ਤੁਸੀਂ ਟੈਨਸ਼ਨ ਨਾ ਲਓ।
ਬਸ ਬਸ ਠੀਕ ਆ, ਮੈਂ ਕਹਿੰਦਾ ਨੇਰੀ ਲਿਆ ਦੋ।
ਹੋਰ ਬਾਈ ਜੀ ਮੈਂ ਕਹਿੰਦਾ ਜੈਲਾ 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 ਬਾਈ ਹੁੰਦੀ ਪਈ ਆ ਜੈਲਾ ਬਾਈ, ਮੁੰਡੇ ਸਾਰੇ ਐਨ ਨਾਂ ਜਪਦੇ ਆ ਬਾਈ ਜੈਲਾ ਬਾਈ ਜੈਲਾ।
ਉਹ ਮੈਂ ਕਹਿੰਦਾ ਤੈਨੂੰ ਲਾ ਦਾਂਗੇ ਕੋਈ ਨਾ, ਮੈਂ ਕਹਿੰਦਾ ਲਾ ਨੇਰੀ ਲਿਆ ਦਾਂਗੇ ਨੇਰੀ, ਪਿੰਡ ਤਾਂ ਭੈਣ ਨੇਰੀ ਲਿਆ ਦਾਂਗੇ।
ਉਹ ਜੇਲੇ ਬਾਈ ਘਰੇ ਹੀ ਆ।
ਓਏ ਆ ਜਾ, ਓਏ ਆ ਜਾ ਜੋਰਿਆ, ਜੋਰਿਆ ਸਾਡਾ ਯਾਰ ਆ ਗਿਆ ਜੋਰਿਆ।
ਹੋਰ ਬਾਈ,
ਆ ਸਾਡਾ ਵੀ ਕਰਾਂ ਠੀਕ ਆ, ਆ ਬਿਠਾ ਕਰਾਂ ਵੀ ਠੀਕ ਆ।
ਬੈਠੋ ਬਾਈ ਜੀ, ਬੈਠੋ।
ਦੱਸਿਆ ਜੋਰੇ ਨੂੰ
ਹੋਰ ਫਿਰ ਮੁੰਡਿਓ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਐਨ ਠੀਕ ਆ। ਜੋਰਿਆ ਕਿਵੇਂ ਆ ਫਿਰ?
ਹਾਂ, ਬਸ ਵਧੀਆ ਬਾਈ ਜੀ ਵਧੀਆ, ਹੋਰ ਸੁਣਾਓ ਕਿਵੇਂ?
ਆ ਸਾਡਾ ਯਾਰ ਆ, ਖੁਸ਼ ਹੋ ਗਏ ਵੀ ਜੋਰਿਆ ਕੱਲ੍ਹ ਨੂੰ ਪੈਣੀਆਂ ਵੋਟਾਂ, ਤੇ ਆਪਦੇ ਯਾਰ ਨੂੰ ਵੋਟ ਪਾਈ ਤੇ ਭਰਜਾਈ ਨੂੰ ਵੀ ਕਹਿ ਕੇ ਰੱਖੀ ਵੋਟ ਆਪਾਂ ਨੂੰ ਹੀ ਆਵੇ ਹੈਂ।
ਠੀਕ ਹੈ ਬਾਈ ਜੀ। ਗੱਲ ਹੀ ਕੋਈ ਨਹੀਂ ਬਾਈ ਜੀ, ਇਹ ਕਿਹੜੀ ਗੱਲ ਆ।
ਤੇ ਆਪਾਂ ਨੂੰ ਬਣਾ ਵੀ ਮੁੰਡਾ ਕਰਾਂ ਜੋਰੇ ਨੂੰ ਕਰ ਕਰਾਂ ਮੂੰਹ ਕੌੜਾ ਇਹਦਾ ਜੋਰੇ ਦਾ।
ਲਓ
ਹੋਰ ਵੀ ਜੋਰਿਆ ਠੀਕ ਠਾਕ ਆ?
ਵਧੀਆ ਵਧੀਆ ਬਾਈ ਜੀ, ਠੀਕ ਠਾਕ ਆ। ਹੋਰ ਦੱਸੋ ਕਿਵੇਂ
ਐਨ ਠੀਕ ਆ, ਐਨ ਵਧੀਆ, ਐਨ ਪੂਰਾ ਸੈੱਟ ਆ ਬਾਈ।
ਕਿਵੇਂ ਫਿਰ ਐਤਕੀ ਕੀ ਕਹਿੰਦਾ ਇਲੈਕਸ਼ਨ?
ਵੋਟਾਂ ਦਾ ਇਲੈਕਸ਼ਨ ਦੀ ਤਾਂ ਲਾ ਦਾਂਗੇ ਨੇਰੀ, ਐਂ ਕੱਢ ਦਾਂਗੇ ਧੂੰਆਂ ਪਿੰਡ ਦਾ ਭੈਣ ਆ।
ਬਸ ਠੀਕ ਆ ਬਾਈ ਜੀ।
ਅਸੀਂ ਤਾਂ ਪਿੰਡ 'ਚ ਨਸ਼ਾ ਹੀ ਨਸ਼ਾ ਕਰਤਾ ਐਕਤੀ ਬਾਈ। ਜੇ ਮੈਂ ਵੀਹ ਲੱਖ ਰੁਪਈਆ ਲਾਇਆ ਨਾ ਤੇ ਰੁਪਈਆ ਦੋ ਕਰੋੜ ਕਮਾਉਣਾ, ਦੋ ਕਰੋੜ ਰੁਪਈਆ ਕਮਾਉਣਾ ਹੀ ਕਮਾਉਣਾ ਵੀਹ ਲੱਖ ਲਾ ਕੇ।
ਬਸ ਠੀਕ ਹੈ, ਠੀਕ ਹੈ।
ਤੇ ਭੈਣ ਨਾ ਫੇਰ ਹੀ ਕੀਤੀ ਸਰਪੰਚੀ ਦਾ ਪਤਾ ਲੱਗੇ ਵੀ ਹਾਂ ਬੰਦੇ ਨੇ ਸਰਪੰਚੀ ਕੀਤੀ ਆ।
ਬਿਲਕੁਲ ਬਾਈ ਜੀ।
ਲਾਓ ਬਾਈ ਜੀ ਪੈਗ ਲਾਓ ਜੀ।
ਚੱਲ ਚੱਕ ਵੀ ਜੋਰਿਆ, ਲਾ ਵੀ ਲਾ ਜਾ ਮੁੰਡਿਆ, ਤੂੰ ਵੀ ਲਾ ਕਰਾਂ।
ਉਹ ਭੈਣ ਦਿਓ ਵੀਰੋ, ਪਾਣੀ ਪੂਣੀ ਤਾਂ ਪਾ ਲੈਂਦੇ ਇਹਦੇ ਚ।
ਉਹ ਬਾਈ ਜੀ, ਜੇ ਹਿਸਾਬ ਨਾਲ ਤੁਹਾਨੂੰ ਬਣਾ ਕੇ ਦਿੱਤਾ, ਉਸ ਹਿਸਾਬ ਨਾਲ ਤਾਂ ਬੰਦੇ ਦੇ ਮੂੰਹ 'ਚ ਪਾਣੀ ਆ ਜਾਂਦਾ ਦੇਖ ਕੇ।
ਓਏ ਪੀਲਾ ਪੀਲਾ ਭੈਣ, ਸੁੱਕੀ ਪੀਣ ਵਾਲੇ ਆ ਤੁਸੀਂ, ਪੀ ਲੋ ਪੀ ਲੋ। ਇਹ ਅੰਗਰੇਜ਼ੀ ਆ, ਅੰਗਰੇਜ਼ੀ ਸਾਲਾ, ਇਹ ਅੰਗਰੇਜ਼ੀ ਦਾ
ਬਸ ਠੀਕ ਹੈ ਬਾਈ ਜੀ, ਉਹ ਤਾਂ ਹੀ ਤਾਂ ਆਖਿਆ ਬਾਈ ਜੀ ਛੇਤੀ ਘੁਮਾ ਦਿੰਦੀ ਆ, ਮੈਂ ਕਿਹਾ ਪਾਣੀ ਪੂਣੀ ਪਾ ਲੈਂਦੇ।
ਓਏ ਨਸ਼ਾ ਵੀ ਇਹਦਾ, ਇਹ ਅੰਗਰੇਜ਼ੀ ਦਾ ਨਸ਼ਾ ਫੀਮ ਵਾਂਗੂ ਚੜਦਾ, ਫੀਮ ਵਾਂਗੂ।
ਨਹੀਂ ਬਾਈ ਜੀ, ਤੁਹਾਨੂੰ ਪਾਣੀ ਪਾਇਆ ਸੀ
ਉਹ ਤੇਰੇ ਲਈ ਤਾਂ ਸਪੈਸ਼ਲ ਮੰਗਾ ਕੇ ਰੱਖੀ ਸੀ ਵੀ ਸਾਡੇ ਯੋਰੇ ਯਾਰ ਨੇ ਆਉਣਾ।
ਬਸ ਠੀਕ ਹੈ ਜੀ, ਠੀਕ ਹੈ ਬਾਈ ਜੀ,
ਹੂੰ ਠੀਕ ਆ,
ਠੀਕ ਹੈ ਜੀ, ਠੀਕ ਹੈ ਬਾਈ ਜੀ,
ਤੇਰੇ ਲਈ ਤਾਂ ਘੈਂਟ ਬਣਾ ਕੇ ਰੱਖੀ ਆ। ਤੇ ਕੱਲ ਨੂੰ ਧਿਆਨ ਰੱਖੀ ਆਪਣਾ ਫਿਰ, ਠੀਕ ਆ?
ਗੱਲ ਹੀ ਕੋਈ ਨਹੀਂ ਬਾਈ ਜੀ, ਬੇਫਿਕਰ ਹੋ ਜਾਓ।
ਤੇ ਆਸੇ ਪਾਸੇ ਸਾਰਿਆਂ ਨੂੰ ਕਹਿ ਕੇ ਰੱਖੀ ਵੀ ਐਕਤੀ ਵੋਟ ਜੈਲੇ ਨੂੰ ਹੀ ਆਵੇ, ਐ ਜੈਲੇ ਨੂੰ ਹੀ ਆਵੇ ਐ।
ਜੈਲੇ ਬਾਈ ਨੂੰ ਐਨ ਬਾਈ ਐਂ ਕਰਕੇ ਮੋਹਰ ਲੱਗਣੀ ਚਾਹੀਦੀ ਆ, ਬਸ ਬਾਈ ਬਾਈ ਹੋਣੀ ਚਾਹੀਦੀ ਆ
ਬਸ ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ
ਜਿੱਥੇ ਵੀ ਜੈਲਾ ਬਾਈ ਜੈਲਾ ਬਾਈ। ਠੀਕ ਹੈ ਬਾਈ ਜੀ, ਬਸ ਖਿਆਲ ਰੱਖਿਓ ਬਾਈ ਦਾ।
ਹਾਂਜੀ ਹਾਂਜੀ, ਬਸ ਠੀਕ ਆ, ਬੇਫਿਕਰ ਹੋ ਜਾਓ, ਬੇ ਬਸ ਗੱਲ ਹੀ ਕੋਈ ਨਹੀਂ।
ਠੀਕ ਆ।
ਚਲੋ ਠੀਕ ਆ ਜੇਲੇ ਬਾਈ, ਚੱਲ
ਉਹ ਚੱਲ ਠੀਕ ਆ, ਚੰਗਾ ਜੋਰਿਆ, ਚੰਗਾ, ਧਿਆਨ
ਠੀਕ ਆ ਬਾਈ ਜੀ।
ਚਲੋ ਠੀਕ ਆ ਬਾਈ,
ਰੱਖੀ ਕੱਲ ਨੂੰ।
ਹਾਂਜੀ, ਖਿਆਲ ਰੱਖਿਓ ਬਾਈ ਜੀ ਦਾ ਜੀ।
ਠੀਕ ਹੈ ਵੀ, ਠੀਕ ਹੈ ਮੁੰਡੇ, ਗੱਲ ਹੀ ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ।
ਉਹ ਭਰਜਾਈ ਨੂੰ ਕਹਿ ਕੇ ਰੱਖੀ।
ਠੀਕ ਹੈ, ਠੀਕ ਹੈ ਬਾਈ ਜੀ, ਕੋਈ ਗੱਲ ਨਹੀਂ, ਬੇਫਿਕਰ ਹੋ ਜਾਓ।
ਚੰਗਾ ਚੰਗਾ। ਖਾਲੀ ਕਰਕੇ ਮੰਜੀ ਦੇ ਥੱਲੇ ਰੋੜ ਦੇਣਗੇ।
ਬਾਈ ਜੀ, ਵੋਟਾਂ ਐਨ ਪੂਰੀਆਂ ਤੁਹਾਡੀਆਂ ਵਾ ਬਾਈ ਜੀ।
ਉਹ ਮੈਂ ਕਿਹਾ ਅੱਜ ਦਾ ਸਾਲਾ ਐ ਨਜ਼ਾਰੇ ਹੀ ਆਈ ਜਾਂਦਾ, ਨਜ਼ਾਰੇ।
ਬਾਈ ਜੀ, ਜੁਰਾ ਜਾਂਦਾ ਵੋਟ ਪਾ ਕੇ ਬਾਈ ਜੀ।
ਉਹ ਜੋਰੇ, ਉਹ ਵੋਟ ਪਾਇਆ
ਪਾ ਜਾਂਦੀ ਬਾਈ ਜੀ, ਪਰ
ਆ ਜਾ ਫਿਰ, ਕਿੱਧਰ ਨੂੰ ਚੱਲਿਆ ਚੁੱਪ ਚਪੀਤੇ ਜੇ?
ਵੋਟ ਤਾਂ ਪਾਉਣ ਦੀ, ਪਰ ਬਾਈ ਜੀ,
ਉਹ ਪਰ ਕੋਈ ਨਹੀਂ, ਪਰ ਪੁਰ ਕੁਛ ਨਹੀਂ, ਘਰੇ ਹੱਥ ਨੇ ਪਾਲਟੀ ਰੱਖੀ ਐ ਤੇ ਪਾਲਟੀ ਤੇ ਆ ਜੀ।
ਪਰ ਬਾਈ ਜੀ ਵੋਟ ਤੁਹਾਨੂੰ ਨਹੀਂ ਪਾਈ।
ਉਹ ਤੇਰਾ ਦਿਮਾਗ ਤਾਂ ਸੈੱਟ ਆ, ਭੁੱਲ ਗਿਆ ਉਹ ਚੀਜ਼ ਜਦੋਂ ਤੇਰਾ ਮੁੰਡਾ ਕੁੜੀਆਂ ਦੇ ਕੇਸ 'ਚ ਫੜਿਆ ਗਿਆ ਸੀ ਤੇ ਕੌਣ ਤੇਰੇ ਨਾਲ ਖੜਾ ਸੀ? ਇਹ ਯੈਲਾ ਖੜਾ ਸੀ ਤੇਰੇ ਨਾਲ, ਯੈਲਾ। ਤੇ ਉਹ ਉਦੋਂ ਤੈਨੂੰ ਪਤਾ ਜਦੋਂ ਤੇਰਾ ਮੁੰਡਾ ਨਸ਼ੇ 'ਚ ਫੜਿਆ ਗਿਆ ਸੀ ਤੇ ਉਦੋਂ ਕੌਣ ਖੜਾ ਸੀ? ਉਦੋਂ ਵੀ ਇਹ ਯੈਲਾ ਖੜਾ ਸੀ ਪੂਰੇ ਪਿੰਡ ਦੇ ਖਿਲਾਫ ਹੋ ਕੇ ਤੇਰੇ ਦੇ ਨਾਲ, ਤੇ ਤੂੰ ਅੱਜ ਵੋਟ ਕਿਸੇ ਹੋਰ ਬੰਦੇ ਨੂੰ ਪਾਇਆ।
ਮੈਨੂੰ ਬਾਈ ਜੀ ਇਹ ਬਿਲਕੁਲ ਨਹੀਂ ਸੀ ਪਤਾ ਵੀ ਤੁਸੀਂ ਇੰਨਾ ਪਿੰਡ 'ਚ ਨਸ਼ਾ ਪ੍ਰਮੋਟ ਕਰਦੇ ਹੋ ਤੇ ਤੁਸੀਂ ਇੰਨਾ ਸਾਰਾ ਕੁਝ ਤੁਸੀਂ ਫੈਲਾ ਰੱਖਿਆ ਇੰਨਾ। ਮੇਰੇ ਮੁੰਡੇ ਨੂੰ ਵੀ ਇਹ ਸਭ ਕੁਝ ਸਿਖਾਉਣ ਵਾਲੇ ਤੁਸੀਂ ਹੀ ਸੀਗੇ, ਮੈਨੂੰ ਤਾਂ ਪਤਾ ਹੀ ਬਾਅਦ ਵਿੱਚ ਲੱਗਿਆ। ਜੇਲੇ ਮੈਨੂੰ ਨਹੀਂ ਸੀ ਪਤਾ ਵੀ ਵੀਹ ਲੱਖ ਰੁਪਈਆ ਲਾ ਕੇ ਦੋ ਕਰੋੜ ਕਮਾਉਣ ਦੀਆਂ ਗੱਲਾਂ ਕਿਉਂ ਕਰਦੇ ਹੋ ਤੁਸੀਂ। ਤੁਸੀਂ ਪਿੰਡ ਦੇ ਵਿੱਚ ਇੰਨਾ ਨਸ਼ਾ ਫੈਲਾ ਰੱਖਿਆ, ਹਰ ਇੱਕ ਪਿੰਡ ਦਾ ਮੁੰਡਾ ਤੁਸੀਂ ਨਸ਼ਿਆਂ ਤੇ ਲਾਤਾ ਵਾ। ਪਿੰਡ ਦੀਆਂ ਧੀਆਂ ਭੈਣਾਂ ਤੇ ਤੁਸੀਂ ਮਾੜੀਆਂ ਅੱਖਾਂ ਰੱਖਦੇ ਹੋ। ਮੈਂ ਤਾਂ ਇਹ ਬਿਲਕੁਲ ਅਸੀਂ ਤਾਂ ਸੋਚਿਆ ਨਹੀਂ ਸੀਗਾ। ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਤੁਸੀਂ ਪਿੰਡ ਦਾ ਬੇੜਾ ਗਰਕ ਕਰ ਦੇਣਾ।
ਓਏ ਬਸ ਕਰ ਓਏ ਜੁਰਿਆ, ਜੇ ਅਗਰ ਤੂੰ ਮੇਰਾ ਯਾਰ ਨਾ ਨਾ ਹੁੰਦਾ ਤੇ ਯੈਲਾ ਤੈਨੂੰ ਦੱਸ ਦਿੰਦਾ ਕੀ ਚੀਜ਼ ਸੀਗਾ, ਠੀਕ ਆ? ਜੇ ਮੇਰਾ ਯਾਰ ਕਰਕੇ ਤੂੰ ਬਚ ਗਿਆ ਇੰਨੇ ਪੈਰੀ, ਤੇ ਯਾ ਅੱਜ ਤੋਂ ਆਪਣੇ ਰਾਸਤੇ ਤੇਰੇ ਰਾਸਤੇ ਅਲੱਗ-ਅਲੱਗ ਆਪਣੇ।
ਬਸ ਠੀਕ ਹੈ ਬਾਈ।
ਬਾਈ ਜੀ, ਕੱਢ ਦਈਏ ਕੰਡਾ ਜੁਰੇ ਦਾ।
ਓਏ ਬਸ ਕਰ ਓਏ, ਐ ਚੋ ਸਾਡੀ ਬਿੱਲੀ ਸਾਨੂੰ ਮਿਆਉ ਕਰ ਗਈ ਉਹ।